ਮੈਂ ਤਾਂ ਅੱਜ ਹੀ ਦੇਖਿਆ ਸਾਰਾ, ਇਸ ਤੋਂ ਪਹਿਲੇ ਨਹੀਂ ਦੇਖਿਆ, ਇਸ ਤੋਂ ਪਹਿਲੇ ਨਹੀਂ ਦੇਖਿਆ, ਇਸ ਤੋਂ ਪਹਿਲੇ ਨਹੀਂ ਦੇਖਿਆ, ਅੱਜ ਹੀ ਦੇਖਿਆ।
ਇਹ ਜ਼ਖਮੀ ਸਰੂਪ ਦੇਖਿਆ, ਉਹ ਦੇਖ ਕੇ ਅੱਖਾਂ ਨਮ ਹੋ ਜਾਂਦੀ ਹੈ ਨਾ।
ਇਹ ਨਹੀਂ ਭਰਦੇ, ਉਲਟੇ ਖੋਲ ਰਹੇ, ਖੋਲ ਰਹੇ।
ਬਿਲਕੁਲ, ਉਹ ਸਮੇਂ ਯਾਦ ਆ ਜਾਂਦਾ ਹੈ। ਅਸੀਂ ਵੀ ਸਾਡੀ ਉਮਰ ਵਿੱਚ ਬੜੇ ਛੋਟੇ ਉਮਰ ਵਿੱਚ ਸੀ ਜਦੋਂ ਉਹ ਹਾਦਸਾ ਹੋਇਆ ਤੇ ਉਸ ਨੂੰ ਹੀ ਅਸੀਂ ਮਹਿਸੂਸ ਕਰਨ ਆਪਣੇ ਬੱਚਿਆਂ ਨੂੰ ਲੈ ਕੇ ਆਏ। ਸਿੱਖ ਧਰਮ ਦੇ ਬੱਚੇ, ਸਾਡੇ ਬੱਚਿਆਂ ਨੂੰ ਇਸ ਚੀਜ਼ ਦਾ ਗਿਆਨ ਹੋਣਾ ਜ਼ਰੂਰੀ ਹੈ ਕਿ ਸਾਡੇ ਉੱਤੇ ਕਿੰਨੇ ਅਤਿਆਚਾਰ ਹੋਏ ਹੈ ਤੇ ਹੁਣ ਸਾਨੂੰ ਮਿਲ ਜੁਲ ਕੇ ਇਕਜੁੱਟ ਹੋ ਕੇ ਰਹਿਣਾ ਬਹੁਤ ਹੀ ਜ਼ਰੂਰੀ ਹੈ।
June ਉੱਨੀ ਸੌ ਚੁਰਾਸੀ ਦੇ ਦੌਰਾਨ ਸ਼ਹੀਦ ਹੋਏ ਸਮੂਹ ਸਿੰਘ ਸਿੰਘਣੀ ਅਤੇ ਭੁਜੰਗੀਆਂ ਨੂੰ ਯਾਦ ਕੀਤਾ ਜਾਂਦਾ ਹੈ, ਸ਼ਰਧਾਂਜਲੀ ਭੇਟ ਕੀਤੀ ਜਾਂਦੀ ਹੈ। ਤੇ ਅਸੀਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਦੀਆਂ, ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਫੋਟੋ ਪ੍ਰਦਰਸ਼ਨੀ ਲਗਾਈ ਗਈ ਹੈ, ਜਿਸ ਦੇ ਵਿੱਚ ਤਸਵੀਰਾਂ ਦੇ ਰਾਹੀਂ ਉਹ ਜੋ ਜ਼ਾਲਮਾਨਾ ਹਰਕਤ ਸੀਗੀ ਭਾਰਤ ਸਰਕਾਰ ਦੀ, ਉਸ ਵੇਲੇ ਦੀ ਕਾਂਗਰਸ ਹਕੂਮਤ ਦੀ, ਉਸ ਨੂੰ ਤਸਵੀਰਾਂ ਦੇ ਰਾਹੀਂ ਬਿਆਨ ਕੀਤਾ ਗਿਆ ਹੈ। ਕਿਸ ਤਰ੍ਹਾਂ ਦੇ ਨਾਲ ਸਿੱਖ ਕੌਮ ਦਾ ਸਰਵਉੱਚ ਸਥਾਨ ਸ਼੍ਰੀ ਅਕਾਲ ਤਖਤ ਸਾਹਿਬ ਟੈਂਕਾਂ ਤੋਪਾਂ ਦੇ ਨਾਲ, ਗੋਲਿਆਂ ਦੇ ਨਾਲ ਢਹਿ ਢੇਰੀ ਕੀਤਾ ਗਿਆ। ਕਿਸ ਤਰ੍ਹਾਂ ਸਾਰੀ ਪਰਿਕਰਮਾ ਦੇ ਵਿੱਚ ਸੰਗਤਾਂ ਦੀਆਂ ਖੂਨ ਨਾਲ ਲੱਥਪੱਥ ਲਾਸ਼ਾਂ ਪਈਆਂ ਸਨ। ਸ੍ਰੀ ਦਰਬਾਰ ਸਾਹਿਬ ਦਾ ਪਾਵਨ ਪਵਿੱਤਰ ਸਰੋਵਰ ਦਾ ਅੰਮ੍ਰਿਤ ਜਲ ਲਾਲ ਹੋ ਚੁੱਕਿਆ ਸੀ। ਤੋ ਇਹ ਤਸਵੀਰਾਂ ਦੇ ਰਾਹੀਂ ਸਾਰਾ ਉਹ ਮੰਜ਼ਰ ਬਿਆਨ ਕੀਤਾ ਗਿਆ ਹੈ। ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ 'ਚ ਮੌਜੂਦ ਸਾਰੇ ਪਾਵਨ ਪਵਿੱਤਰ ਸਥਾਨਾਂ, ਗੁਰਦੁਆਰਾ ਸਾਹਿਬਾਨ ਤੇ ਹਮਲਾ ਕੀਤਾ ਗਿਆ ਸੀ, ਢਹਿ ਢੇਰੀ ਕੀਤਾ ਗਿਆ ਸੀ। ਤੋ ਇਹ ਤਸਵੀਰਾਂ ਵੇਖ ਕੇ ਉਹ ਸਾਰਾ ਮੰਜ਼ਰ ਜਿਹੜਾ ਅੱਖਾਂ ਅੱਗੇ ਆ ਜਾਂਦਾ ਹੈ। ਹਰ ਸਿੱਖ ਦੇ ਮਨ ਚੋਂ ਟੀਸ ਉੱਠਦੀ ਹੈ ਕਿ ਆਖਰਕਾਰ ਸਿੱਖ ਕੌਮ ਦੇ ਸਰਵਉੱਚ ਧਾਰਮਿਕ ਸਥਾਨ ਨੂੰ ਕਿਉਂ ਨਿਸ਼ਾਨਾ ਬਣਾਇਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਜੀ?
ਨਛੱਤਰ ਸਿੰਘ, ਸ਼੍ਰੀ ਗੰਗਾਨਗਰ ਰਾਜਸਥਾਨ ਤੋਂ ਹਾਂ ਜੀ।
ਹਾਂਜੀ, ਆਹ ਤਸਵੀਰਾਂ ਦੇਖੀਏ, ਦੇਖ ਕੇ ਸਾਰਾ ਉਹ ਮੰਜ਼ਰ ਯਾਦ ਆ ਜਾਂਦਾ ਹੈ ਜੀ।
ਬਿਲਕੁਲ ਜੀ, ਬਿਲਕੁਲ, ਉਹ ਸਮੇਂ ਯਾਦ ਆ ਜਾਂਦਾ ਹੈ। ਅਸੀਂ ਵੀ ਸਾਡੀ ਉਮਰ ਵਿੱਚ ਬੜੇ ਛੋਟੇ ਉਮਰ ਵਿੱਚ ਸੀ ਜਦੋਂ ਉਹ ਹਾਦਸਾ ਹੋਇਆ ਤੇ ਉਸ ਨੂੰ ਹੀ ਅਸੀਂ ਮਹਿਸੂਸ ਕਰਨ ਆਪਣੇ ਬੱਚਿਆਂ ਨੂੰ ਲੈ ਕੇ ਆਏ ਹਾਂ।
ਆਹ ਜ਼ਰੂਰੀ ਹੈ ਕਿ ਸਾਡੀ ਜਿਹੜੀ ਇਹ ਨੌਜਵਾਨ ਪੀੜ੍ਹੀ ਹੈ, ਭਵਿੱਖ ਦੀ ਪੀੜ੍ਹੀ ਹੈ, ਉਹਨੂੰ ਪਤਾ ਲੱਗੇ ਕਿ ਸਾਡੇ ਸਭ ਤੋਂ ਪ੍ਰਮੁੱਖ ਧਾਰਮਿਕ ਸਥਾਨ ਨੂੰ ਨਿਸ਼ਾਨਾ ਬਣਾਇਆ ਸੀ।
ਹਾਂਜੀ, ਕਿਉਂਕਿ ਬੱਚਿਆਂ ਨੂੰ ਇਹ ਚੀਜ਼ ਪਤਾ ਹੋਣਾ ਬਹੁਤ ਜ਼ਰੂਰੀ ਹੈ ਜੀ। ਅਸੀਂ ਸਿੱਖ ਧਰਮ ਨਾਲ ਜੁੜੇ ਹੋਏ ਹਾਂ ਤਾਂ ਸਿੱਖ ਧਰਮ ਦੇ ਬੱਚੇ, ਸਾਡੇ ਬੱਚਿਆਂ ਨੂੰ ਇਸ ਚੀਜ਼ ਦਾ ਗਿਆਨ ਹੋਣਾ ਜ਼ਰੂਰੀ ਹੈ ਕਿ ਸਾਡੇ ਉੱਤੇ ਕਿੰਨੇ ਅਤਿਆਚਾਰ ਹੋਏ ਹੈ ਤੇ ਹੁਣ ਸਾਨੂੰ ਮਿਲ ਜੁਲ ਕੇ ਇਕਜੁੱਟ ਹੋ ਕੇ ਰਹਿਣਾ ਬਹੁਤ ਹੀ ਜ਼ਰੂਰੀ ਹੈ ਤੇ ਗੁਰੂ ਦੀ ਬਾਣੀ ਨਾਲ ਜੁੜਨਾ ਸਭ ਤੋਂ ਜ਼ਰੂਰੀ।
ਇਹ ਇਹ ਜੂਨ ਮਹੀਨਾ ਚੜ੍ਹਦੇ ਹੀ ਉਹ ਟੀਸ ਉੱਠਦੀ ਹੈ, ਜ਼ਖਮ ਹਰੇ ਹੋ ਜਾਂਦੇ ਹੈ।
ਬਿਲਕੁਲ ਜੀ, ਸਾਡੇ ਮੇਰੇ ਨਾਲ ਮੇਰੇ ਭਾਈ ਸਾਹਿਬ ਵੀ ਆਏ ਹੋਏ ਨੇ, ਉਹ ਸਪੈਸ਼ਲੀ ਪਿਛਲੇ ਸਾਲਾਂ ਤੋਂ ਹੀ ਕਹਿ ਰਹੇ ਸੀ ਕਿ ਜੀ ਮੇਰਾ ਉਹ ਦਿਨ, ਮੈਂ ਉਸ ਦਿਨ ਹੀ ਉੱਥੇ ਪਹੁੰਚਣਾ ਹੈ। ਤੋ ਅਸੀਂ ਕੱਲ੍ਹ ਦੇ ਹੀ ਇਸੇ ਤੇ ਇਸ ਧਰਤੀ ਤੇ ਪਹੁੰਚੇ ਹਾਂ ਜੀ, ਤੇ ਉਹ ਅਸੀਂ ਦਰਦ ਨੂੰ ਮਹਿਸੂਸ ਕਰ ਰਹੇ ਹਾਂ।
ਬਿਲਕੁਲ, ਇਹ ਇਹ ਜ਼ਖਮ ਕਦੇ ਭਰ ਨਹੀਂ ਸਕਦੇ।
ਨਹੀਂ ਜੀ, ਇਹ ਜ਼ਖਮ ਕਦੇ ਵੀ ਨਹੀਂ ਭਰੇ ਜਾ ਸਕਦੇ।
ਹਾਂਜੀ, ਹੂੰ
ਭਰਨ ਵਾਲੇ ਹੈ ਹੀ ਨਹੀਂ, ਇਹ ਨਹੀਂ ਭਰਦੇ, ਉਲਟੇ ਖੋਰ ਰਹੇ, ਖੋਰ ਰਹੇ।
ਇਹ ਉਵੇਂ ਟੀਸ ਉੱਠਦੀ ਹੈ ਹਮੇਸ਼ਾ, ਜੂਨ ਮਹੀਨਾ ਚੜ੍ਹਦੇ ਹੀ ਜ਼ਖਮ ਹਰੇ ਹੋ ਜਾਂਦੇ।
मैं तो आज ही देखा सारा, इससे पहले नहीं देखा, इससे पहले नहीं देखा, इससे पहले नहीं देखा, आज ही देखा।
ਜੀ, ਉਹ ਜ਼ਖਮੀ ਸਰੂਪ ਦੇਖਿਆ, ਉਹ ਦੇਖ ਕੇ ਅੱਖਾਂ ਨਮ ਹੋ ਜਾਂਦੀਆਂ ਹੈ ਨਾ।
ਸਿੱਧੀ ਗੱਲ, ਗੁਰੂ ਗੋਬਿੰਦ ਸਿੰਘ, ਗੁਰੂ ਨਾਨਕ, ਗੁਰੂ ਤੇਗ ਬਹਾਦਰ, ਗੁਰੂ ਅਰਜਨ ਦੇਵ ਤੱਤੀ ਲੋਅ ਤੇ ਨਾ ਬੈਠਦੇ ਅਮਖੀਆਂ ਹੁੰਦੇ ਹੀ। ਗੁਰੂ ਗੋਬਿੰਦ ਸਿੰਘ ਦੀ ਕੁਰਬਾਨੀ ਕੋਈ ਨਹੀਂ ਦੇ ਸਕਦਾ, ਕੋਈ ਨਹੀਂ ਦੇ ਸਕਦਾ, ना कोई है ना कोई होया। जो सरकार की तो कांग्रेस की थी, ये जब ये अत्याचार हुआ सारा कांग्रेस का था। आज कांग्रेस ने क्यों पूछ रहे हैं?
ਹੂੰ
मेरे तो ये है, बामे मैं आके कोई तलवार से बढ़ दे, मैं नहीं डरती।
ਹੂੰ
उन भी कांग्रेस को ही पूछ रहे, क्यों पूछ रहे हैं?
ਹੂੰ
मैं नहीं कहती मोदी को पूछो, अच्छा तो नजर आता नहीं, बुरा सारा नजर आ रहा।
ਅੱਜ ਤੱਕ ਇਨਸਾਫ ਨਹੀਂ ਮਿਲਿਆ, ਇਕਤਾਲੀ ਸਾਲ ਹੋ ਗਏ।
मिल जाएगा, अब मिलेगा, जरूर मिलेगा। उसके घर देर अंधेर नहीं है। इसमें सरकार का कोई रोल नहीं। सरकार की सारी कांग्रेस की थी ना। इंदिरा गांधी किसकी थी?
ਹੂੰ
राहुल गांधी की दादी सी, दादी सी ना। सोनिया गांधी की माँ है।
ਹੂੰ
इंदिरा गांधी ने अपना बेटा मरवा दिया राजीव गांधी, सोनिया गांधी ने संजय गांधी मरवा दिया। अब वो पता नहीं किन्ना मरवा रहे हैं। वाहिगुरू जी खालसा वाहिगुरू जी।
ਖਾਲਸਾ ਵਾਹਿਗੁਰੂ ਜੀ। ਤੇ ਬੜੇ ਨਮ ਅੱਖਾਂ ਦੇ ਨਾਲ ਜਿਹੜਾ ਉਹ ਦਰਦ ਬਿਆਨ ਕੀਤਾ ਹੈ ਜੋ ਹਰ ਸਿੱਖ ਦੇ ਮਨ 'ਚ ਹੈ, ਕਿਸ ਤਰ੍ਹਾਂ ਦੇ ਨਾਲ ਇਹ ਇਹ ਸਿੱਖ ਕੌਮ ਦੇ ਜ਼ਖਮ ਕਦੇ ਨਹੀਂ ਭਰ ਸਕਦੇ, ਜੋ ਦਰਬਾਰ ਸਾਹਿਬ ਤੇ ਹਮਲਾ, ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਨਾ।
ਨਹੀਂ ਭਰ ਸਕਦੇ, ਨਹੀਂ ਭਰ ਸਕਦੇ ਵਾਹਿਗੁਰੂ, ਨਹੀਂ ਭਰ ਸਕਦੇ। ਬਹੁਤ ਦੁਖਦਾਈ ਘਟਨਾ ਹੋਈ ਹੈ, ਬਹੁਤ ਜ਼ਿਆਦਾ। ਵੇਖ ਕੇ ਬੱਚਿਆਂ ਦੇ ਮਨ ਨੂੰ ਬਹੁਤ ਅਜੀਬ ਲੱਗਣ ਡਿਆ। ਕੈਸੇ ਬੱਚੇ ਮਹਾਰਾਜ ਗੁਰੂ ਦੇ ਦਰਸ਼ਨਾਂ ਨੂੰ ਆਏ ਸੀ ਤੇ ਜੋ ਮਾਲਕ ਨੂੰ ਚੰਗਾ ਹਾਂ, ਬਸ ਬਸ, ਹਾਂਜੀ ਹਾਂਜੀ।
ਪੰਚਮ ਪਾਤਸ਼ਾਹ ਦੀ ਸ਼ਹਾਦਤ ਨੂੰ ਸਿਜਦਾ ਕਰਨ ਆਏ ਸੀਗੇ ਤੇ ਗੋਲੀਆਂ ਦਾ ਨਿਸ਼ਾਨਾ ਬਣ ਗਏ।
ਚਲੋ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ ਨਾਲ ਲਾਵੇ ਵਾਹਿਗੁਰੂ। ਅਸੀਂ ਤੇ ਇਹੀ ਗੱਲ ਕਹਿ ਸਕਦੇ ਹੁਣ, ਕੁਛ ਨਹੀਂ ਕਰ ਸਕਦੇ।
ਇਹ ਜ਼ਖਮ ਕਦੇ ਨਹੀਂ ਭਰ ਸਕਦੇ।
ਨਹੀਂ ਭਰ ਸਕਦੇ, ਨਹੀਂ ਭਰ ਸਕਦੇ। ਵਿੱਚ ਚੁਰਾਸੀ ਤੇ ਯਾਦ ਰਹੂਗੀ ਰਹਿੰਦੀ ਦੁਨੀਆ ਤੱਕ। ਜਿੰਨਾ ਚਿਰ ਜੀਵਾਂਗੇ ਓਨਾ ਚਿਰ, ਜਿੰਨਾ ਚਿਰ ਸਾਡੇ ਚ ਸਵਾਸ ਚੱਲਦੇ ਓਨਾ ਚਿਰ।
ਹੂੰ ਇਹ ਤਸਵੀਰਾਂ ਪ੍ਰਦਰਸ਼ਨੀ ਦੇਖ ਕੇ ਸਾਡੇ ਬੱਚਿਆਂ ਨੂੰ, ਸਾਡੀ ਨੌਜਵਾਨ ਪੀੜ੍ਹੀ ਨੂੰ ਵੀ ਪਤਾ ਲੱਗਦਾ ਹੈ ਕਿ ਕਿੰਜ ਸਾਡੀ ਆਪਣੀ ਸਰਕਾਰ ਨੇ ਇਹ ਕਾਰਾ ਕੀਤਾ ਸੀ।
ਹਾਂਜੀ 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 ਹਾਂਜੀ। ਬਹੁਤ ਜ਼ੁਲਮ ਕੀਤਾ ਸੀ, ਬਹੁਤ ਜ਼ੁਲਮ ਕੀਤਾ ਸੀ ਵਾਹਿਗੁਰੂ।
ਬਹੁਤ ਵਧੀਆ ਤਸਵੀਰਾਂ ਵੇਖ ਕੇ ਸਾਰਾ ਉਹ ਦੁਖਦਾਈ ਮੰਜ਼ਰ ਯਾਦ ਆ ਜਾਂਦਾ, ਅੱਖਾਂ ਅੱਗੇ ਆ ਜਾਂਦਾ, ਮਤਲਬ ਅੱਖਾਂ ਨਮ ਹੋ ਜਾਂਦੀਆਂ।
ਹਾਂਜੀ, ਉਹ ਤੇ ਫਿਰ ਉਹ ਤੇ ਫਿਰ ਸਮਾਂ ਵੇਖੋ ਜੀ ਤੁਸੀਂ, ਇੰਨੀਆਂ ਸ਼ਹਾਦਤਾਂ ਸਾਡੀ ਕੌਮ ਨੇ ਦਿੱਤੀਆਂ ਆ, ਫਿਰ ਦੁੱਖ ਤੇ ਚਲੋ ਆਉਂਦਾ ਹੀ ਆ, ਹਨਾ, ਦੁੱਖ ਤਾਂ ਆਉਂਦਾ ਹੀ ਆ।
ਦੇਸ਼ ਦੀ ਆਜ਼ਾਦੀ, ਦੇਸ਼ ਦੀ ਰਾਖੀ ਲਈ ਸਭ ਤੋਂ ਵੱਧ ਸ਼ਹਾਦਤਾਂ, ਕੁਰਬਾਨੀਆਂ ਸਿੱਖ ਕੌਮ ਨੇ
ਸ਼ਹੀਦੀਆਂ ਸਿੱਖਾਂ ਨੇ, ਸਿੱਖ ਕੌਮ ਨੇ ਹੀ ਦਿੱਤੀ ਆ। ਸਿੱਖ ਕੌਮ ਨੇ ਇਹਨਾਂ ਜਿੰਨੀ ਸ਼ਹਾਦਤ ਕੋਈ ਦੇ ਹੀ ਨਹੀਂ ਸਕਦਾ। ਹਾਂਜੀ, ਇਹ ਵੇਖੋ ਨੁਕਸਾਨ ਵੀ ਸਾਡਾ ਹੀ ਸਭ ਤੋਂ ਵੱਧ ਹੋਇਆ।
ਦਿੱਤੀ, ਪਰ ਜਿਹੜਾ ਨੁਕਸਾਨ ਸਾਡਾ ਹੀ ਸਭ ਤੋਂ ਜ਼ਿਆਦਾ।
ਇਨਸਾਫ ਨਹੀਂ ਮਿਲਿਆ ਹੋਣਾ।
ਨਾ।
ਆਹ ਦੇਖ ਕੇ ਸਾਰਾ ਮੰਜ਼ਰ ਯਾਦ ਆ ਜਾਂਦਾ ਕਿ ਇਹ ਉਹ ਜ਼ਖਮ ਹੈ ਜਿਹੜੇ ਕਦੇ ਨਹੀਂ ਭਰ ਸਕਦੇ।
ਇਹ ਕਦੇ ਨਹੀਂ ਨਾਂਦੇ ਨਾ ਵੀ ਇਹ ਨਾ ਤਾਂ ਇਹ ਭੁੱਲਣ ਯੋਗ ਹੈ, ਨਾ ਇਹ ਬਖਸ਼ਣ ਯੋਗ ਆ। ਚੁਰਾਸੀ ਹਮੇਸ਼ਾ ਯਾਦ ਰਹੇਗੀ।
ਚੁਰਾਸੀ ਹਮੇਸ਼ਾ ਯਾਦ ਰਹੇਗੀ। ਇਹ ਇਹ ਕਹਿਣਾ ਹੈ ਦੂਰ ਦੁਰਾਡੇ ਤੋਂ, ਦੇਸ਼ ਦੇ ਵੱਖ-ਵੱਖ ਸੂਬਿਆਂ, ਪਿੰਡਾਂ, ਸ਼ਹਿਰਾਂ ਤੋਂ ਆ ਰਹੇ ਸ਼ਰਧਾਲੂਆਂ ਦਾ, ਜੋ ਤਸਵੀਰਾਂ ਵੇਖ ਕੇ ਭਾਵੁਕ ਹੋ ਰਹੇ ਨੇ, ਜਜ਼ਬਾਤੀ ਹੋ ਰਹੇ ਨੇ, ਨਮ ਅੱਖਾਂ ਦੇ ਨਾਲ ਉਹ ਦਰਦ ਬਿਆਨ ਕਰ ਰਹੇ ਨੇ ਜੋ ਅੱਜ ਵੀ ਹਰ ਸਿੱਖ ਦੇ ਮਨ 'ਚ ਹੈ, ਜੋ ਜੂਨ ਦਾ ਮਹੀਨਾ ਚੜ੍ਹਦੇ ਹੀ ਜ਼ਖਮ ਜਿਹੜੇ ਆ ਹਰ ਸਿੱਖ ਦੇ ਹਰੇ ਹੋ ਜਾਂਦੇ ਆ। ਤੋ ਇਹ ਪ੍ਰਦਰਸ਼ਨੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਦੇ ਬਾਹਰ ਲਗਾਈ ਗਈ ਹੈ, ਜਿੱਥੇ ਦੂਜੇ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਮਗਰ ਗੁਰਦੁਆਰਾ ਅਮਰ ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਵਿਖੇ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਜੂਨ ਉੱਨੀ ਸੌ ਚੁਰਾਸੀ ਚ ਗੋਲੀਬਾਰੀ ਦੌਰਾਨ ਜ਼ਖਮੀ ਹੋਇਆ ਗੁਰੂ ਗ੍ਰੰਥ ਸਾਹਿਬ ਦਾ ਪਾਵਨ ਸਰੂਪ ਸੰਗਤਾਂ ਦੇ ਦਰਸ਼ਨਾਂ ਲਈ ਸ਼ੋਭਿਤ ਕੀਤਾ ਗਿਆ ਹੈ। ਅੱਜ ਦੋ ਜੂਨ ਤੋਂ ਲੈ ਕੇ ਛੇ ਜੂਨ ਤੱਕ ਸੰਗਤਾਂ ਗੁਰੂ ਸਾਹਿਬ ਦੇ ਉਸ ਜ਼ਖਮੀ ਸਰੂਪ ਦੇ ਦਰਸ਼ਨ ਕਰ ਸਕਦੀਆਂ ਨੇ ਔਰ ਉਸ ਦੇ ਨਾਲ ਨਾਲ ਮੰਜੀ ਸਾਹਿਬ ਦੀਵਾਨ ਹਾਲ ਦੇ ਬਾਹਰ ਇਹ ਪ੍ਰਦਰਸ਼ਨੀ ਲੱਗੀ ਹੈ, ਜੋ ਉਸ ਸਾਰਾ ਮੰਜ਼ਰ ਬਿਆਨ ਕਰ ਰਹੀ ਹੈ, ਕਿਸ ਤਰ੍ਹਾਂ ਦੇ ਨਾਲ ਭਾਰਤੀ ਫੌਜਾਂ ਸ੍ਰੀ ਦਰਬਾਰ ਸਾਹਿਬ ਕੰਪਲੈਕਸ ਨਜ਼ਰ ਆ ਰਹੀਆਂ, ਕਿਸ ਤਰ੍ਹਾਂ ਲਾਸ਼ਾਂ ਦੇ ਢੇਰ ਨਜ਼ਰ ਆ ਰਹੇ ਹੈ, ਢਹਿ ਢੇਰੀ ਹੋਏ ਸ਼੍ਰੀ ਅਕਾਲ ਤਖਤ ਸਾਹਿਬ ਸਮੇਤ ਵੱਖ-ਵੱਖ ਪਾਵਨ ਪਵਿੱਤਰ ਅਸਥਾਨ ਨਜ਼ਰ ਆ ਰਹੇ ਹੈ। ਪੂਰੀ ਪਰਿਕਰਮਾ ਲਾਸ਼ਾਂ ਦੇ ਨਾਲ ਭਰੀ ਹੋਈ ਨਜ਼ਰ ਆ ਰਹੀ ਹੈ। ਇਹ ਤਸਵੀਰਾਂ ਉਹ ਸਾਰਾ ਮੰਜ਼ਰ ਬਿਆਨ ਕਰਦੀਆਂ ਕਿਸ ਤਰ੍ਹਾਂ ਨਾਲ ਸਿੱਖ ਕੌਮ ਦੇ ਸਰਵਉੱਚ ਧਾਰਮਿਕ ਸਥਾਨ ਨੂੰ ਢਹਿ ਢੇਰੀ ਕੀਤਾ ਗਿਆ।
ਦੇਖੋ ਜੀ, ਸਿੱਖ ਕੌਮ ਨੂੰ ਜਦੋਂ ਗੁਰੂ ਨਾਨਕ ਸਾਹਿਬ ਜੀ ਨੇ ਜਦੋਂ ਅਵਤਾਰ ਧਾਰਿਆ, ਉਹਨਾਂ ਨੇ ਉਹਨਾਂ ਨੇ ਜਨੇਊ ਪਾਉਣ ਤੋਂ ਇਨਕਾਰ ਕਰਤਾ ਵੀ ਅਸੀਂ ਜਨੇਊ ਪਾਉਣਾ ਨਹੀਂ ਪਾਉਣਾ, ਸਾਨੂੰ ਸੱਚ ਦਾ ਜਨੇਊ ਪਾਓ, ਇਹ ਝੂਠ ਦਾ ਨਹੀਂ ਪਾਉਣਾ ਸੀ, ਇਹਨੇ ਨਹੀਂ ਨਾਲ ਨਹੀਂ ਜਾਣਾ, ਨਹੀਂ ਰਹਿਣਾ ਨੇ। ਉਸ ਟਾਈਮ ਤੋਂ ਉਹਨਾਂ ਦੀ ਦੁਸ਼ਮਣੀ ਸਾਡੇ ਨਾਲ ਚੱਲਦੀ ਆ ਰਹੀ ਹੈ ਜੀ। ਤੇ ਜੋ ਫਿਰ ਦੇਖ ਤੁਸੀਂ ਦੇਖ ਰਹੇ ਹੋ, ਤਸਵੀਰਾਂ ਦੇਖ ਰਹੇ ਹੋ ਕੀ ਹੋਇਆ ਚੁਰਾਸੀ ਦੇ ਵਿੱਚ, ਜਦੋਂ ਇਹਨਾਂ ਦਿਨ ਚੁਣਿਆ ਗਿਆ ਚੁਰਾਸੀ ਆਪਣੇ ਜੂਨ ਦਾ, ਇੱਕ ਜੂਨ ਤੋਂ ਲੈ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਸੀ ਉਸ ਦਿਨ। ਸੰਗਤਾਂ ਬਹੁਤ ਆ ਰਹੀਆਂ ਸੀ ਇੱਥੇ। ਇਹਨਾਂ ਨੇ ਦਿਨ ਇਸ ਨੂੰ ਸਿੱਖਾਂ ਨੂੰ ਸਬਕ ਸਿਖਾਉਣ ਵਾਸਤੇ ਇਹਨਾਂ ਨੇ ਉਹ ਦਿਨ ਚੁਣਿਆ ਵੀ ਇਹਨੂੰ ਵੱਧ ਤੋਂ ਵੱਧ ਇਹਨਾਂ ਨੂੰ ਘਾਣ ਕਰੋ, ਇਹਨਾਂ ਨੂੰ ਦਬਾਓ, ਖਤਮ ਕਰੋ ਇਹਨਾਂ ਨੂੰ, ਵੱਧ ਤੋਂ ਵੱਧ ਨੁਕਸਾਨ ਕੀਤਾ ਜਾਵੇ।
ਵੱਧ ਤੋਂ ਨੁਕਸਾਨ ਕੀਤਾ ਜਾਵੇ।
ਤੇ ਤੁਹਾਡੇ ਸਾਹਮਣੇ ਆਏ ਪੀੜ੍ਹੀਆਂ ਦੀ ਪੀੜ੍ਹੀਆਂ ਖਤਮ ਕਰਤੀ ਇਹਨਾਂ ਨੇ। ਆ ਇੱਕ ਮੇਰਾ ਖਿਆਲ ਵੀਹ ਪੰਦਰਾਂ ਵੀਹ ਵੀਹ ਸਾਲ ਪੱਚੀ ਸਾਲ ਤੱਕ ਸਭ ਲੋਕਾਂ ਲੋਕ ਪਿੰਡਾਂ 'ਚ ਜਾਨਾਂ ਨਹੀਂ ਚੜ੍ਹੀਆਂ ਗਈਆਂ ਜੀ। ਉਹ ਜਿਹੜੀ ਜਵਾਨੀ ਖਤਮ ਕਰ।
ਇਹ ਪੂਰਾ ਸਾਲ ਹੀ ਮਿੱਥਿਆ ਗਿਆ ਸੀ ਸਿੱਖ ਕੌਮ ਨੂੰ ਖਤਮ ਕਰਨ ਵਾਸਤੇ। ਜੂਨ ਉੱਨੀ ਸੌ ਚੁਰਾਸੀ ਦਾ ਹਮਲਾ, ਨਵੰਬਰ ਉੱਨੀ ਸੌ ਚੁਰਾਸੀ ਦਿੱਲੀ ਦੀ ਨਸਲਕੁਸ਼ੀ।
ਹਾਂਜੀ, ਇਹ ਸਾਰਾ ਇਹਨਾਂ ਦੀ ਸਾਜ਼ਿਸ਼ ਹੈ ਜੀ ਸਾਰੇ। ਇਹ ਸੈਂਟਰ ਸਰਕਾਰਾਂ ਦੀ, ਏਜੰਸੀਆਂ ਦੀਆਂ ਸਰਕਾਰਾਂ ਨੇ ਸਾਜ਼ਿਸ਼ ਹੈ ਇਹਨਾਂ ਦੀ। ਅਸੀਂ ਲੋਕ ਸਮਝ ਨਹੀਂ ਪਾ ਰਹੇ, ਸਾਡੇ ਲੀਡਰ ਸਮਝ ਨਹੀਂ ਪਾ ਰਹੇ। ਇਹ ਸਿਰਫ ਕੁਰਸੀ ਦੇ ਲਾਲਚ ਪਿੱਛੇ ਸਾ-
ਪਰ ਪਰ ਇਹ ਜ਼ਖਮ ਜੂਨ ਮਹੀਨੇ ਚੜ੍ਹਦੇ ਹੀ ਹਰੇ ਹੋ ਜਾਂਦੇ।
ਇਹ ਨਹੀਂ, ਇਹ ਇਹ ਖਤਮ ਨਹੀਂ ਹੋਣੇ ਜੀ। ਇਹ ਜਦੋਂ ਤੱਕ ਦੁਨੀਆ ਰਹੇਗੀ ਇਹ ਜ਼ਖਮ ਹਰੇ ਰਹਿਣਗੇ।
ਇਹ ਨਹੀਂ ਖਤਮ ਹੁੰਦੀ, ਇਹ ਭੁੱਲਿਆ ਨਹੀਂ ਜਾ ਸਕਦਾ ਜੀ, ਇਹ ਭੁੱਲਣਾ ਹੈ ਨਹੀਂ ਜੀ।
ਇਹ ਕਦੇ ਨਹੀਂ ਭੁੱਲਿਆ ਜਾ ਸਕਦਾ।
ਇੱਕ ਛੋਟੇ ਛੋਟੇ ਬੱਚੇ ਮਾਰਤੇ, ਦੋ ਦੋ ਸਾਲ ਦੇ ਬੱਚੇ, ਛੇ ਛੇ ਮਹੀਨੇ ਬੱਚੇ, ਉਹ ਅੱਤਵਾਦੀ ਸੀ ਉਹ। ਇੱਕ ਬਜ਼ੁਰਗ ਮਾਈਆਂ ਸੀ, ਬੀਬੀਆਂ ਸੀ ਵਿਚਾਰੀ ਜਿਹੜੇ ਦਰਸ਼ਨ ਕਰਨ ਆਈਆਂ ਸੀ, ਬਜ਼ੁਰਗ ਸੀ ਜਿਹੜੇ ਅੱਸੀ ਅੱਸੀ ਨੱਬੇ ਸਾਲ ਦੇ, ਉਹਨਾਂ ਨੂੰ ਮਾਰ ਦਿੱਤਾ, ਉਹ ਅੱਤਵਾਦੀ ਸੀ ਉਹ। ਉਹਨੂੰ ਨਿਕਲਣ ਦਾ ਮੌਕਾ ਨਹੀਂ ਦੇ, ਉਹਨੂੰ ਕੋਈ ਅੱਤਵਾਦੀ ਦਿਖ ਰਿਹਾ ਸੀ, ਉਹਨੂੰ ਬਾਹਰ ਨਿਕਲਣ ਦਾ ਮੌਕਾ ਨਹੀਂ ਦਿੱਤਾ, ਉਹਨੂੰ ਕਿਉਂ ਦਿੱਤਾ ਮੌਕਾ?
ਉਹ ਬੜੇ ਤਰੀਕੇ ਸੇ ਉਹਨਾਂ ਨੂੰ ਬਾਹਰ ਕੱਢਣ ਦੇ।
ਬਹੁਤ ਤਰੀਕੇ ਸੀ। ਇੱਥੇ ਪਾਣੀ ਬੰਦ ਕਰ ਦਿੰਦੇ, ਬਿਜਲੀ ਬੰਦ ਕਰ ਦਿੰਦੇ, ਰਾਸ਼ਨ ਪਾਣੀ ਬੰਦ ਕਰ ਦਿੰਦੇ, ਕਿੰਨਾ ਚਿਰ ਲੜਦਾ ਕੋਈ ਬੰਦਾ, ਭੁੱਖਾ ਮਰਦਾ? ਹਫ਼ਤੇ ਬਾਅਦ ਦਸ ਵਾਰ ਆਪਣੇ ਬਾਹਰ ਨਿਕਲਣਾ ਸੀ, ਪਰ ਨਹੀਂ, ਇਹਨਾਂ ਨੇ ਇਹ ਚੀਜ਼ ਸੋਚਿਆ ਨਹੀਂ ਸੀ, ਤੈਅ ਕੀਤਾ ਸੀ ਪਹਿਲਾਂ ਹੀ।
ਇਹ ਪਹਿਲਾਂ ਤੋਂ ਹੀ ਤੈਅ ਕੀਤਾ ਗਿਆ ਸੀ ਕਿ
ਇਹ ਤਾਂ ਦੋ ਇਹ ਤਾਂ ਸੰਤਾਲੀ ਤੋਂ ਬਾਅਦ ਹੀ ਸਭ ਕੁਝ ਤੈਅ ਹੋਇਆ ਸੀ। ਇਹ ਪਚਵੰਜਾ ਚ ਅਟੈਕ ਕੀਤਾ ਇੱਥੇ, ਉਦੋਂ ਕਿਹੜੇ ਅੱਤਵਾਦੀ ਸੀ ਇੱਥੇ ਜੀ? ਹੁਣ ਵੀ ਕਰ ਰਹੇ ਨੇ। ਇਹ ਸਿੱਖ ਕੌਮ ਦਾ ਘਾਣ ਕਰਨਾ ਚਾਹੁੰਦੇ ਨੇ। ਇਹ ਸਾਨੂੰ ਸੋਚਣਾ ਪੈਣਾ, ਸਾਨੂੰ ਦੇਖਣਾ ਪੈਣਾ।
ਇਹ ਸਿੱਖ ਮਾਮਲਿਆਂ 'ਚ ਦਖਲਅੰਦਾਜ਼ੀ ਵੀ ਅਜੇ ਤੱਕ ਜਿਹੜੀ ਚੱਲ ਰਹੀ ਹੈ ਤੇ ਹਮਲੇ ਵੀ ਚੱਲ ਰਹੇ।
ਚੱਲ ਰਹੀ ਹੈ ਜੀ, ਸਭ ਕੁਝ ਚੱਲ ਰਿਹਾ ਜੀ। ਇਹ ਸਿਰਫ ਸਾਡੀ ਜਿਹੜੀ ਸਿੱਖ ਲੀਡਰਸ਼ਿਪ ਹੈ ਜਿਹੜੀ, ਇਹ ਗਦਾਰ ਹੈ ਜੀ। ਇਹਨਾਂ ਦੀ
ਸੁਚੇਤ ਹੋਣ ਦੀ ਲੋੜ ਹੈ ਇਹਨਾਂ ਸਾਰੇ ਹਾਲਾਤਾਂ ਤੋਂ ਕਿਤੇ ਨਾ ਕਿਤੇ, ਕਿਉਂਕਿ ਇਨਸਾਫ ਹਲੇ ਤੱਕ ਨਹੀਂ ਮਿਲਿਆ।
ਜਾਗ ਜਾਗੋ ਤੁਸੀਂ ਦੇਖੋ, ਸਾਨੂੰ ਇਨਸਾਫ ਕਿੱਥੇ ਮਿਲਿਆ ਜੀ? ਇਕਤਾਲੀ ਸਾਲ ਹੋ ਗਏ। ਦਿੱਲੀ ਵਿੱਚ ਕੀ ਕੀਤਾ ਸਾਡੇ ਨਾਲ ਇਹਨਾਂ ਨੇ? ਕੋਈ ਇਨਸਾਫ ਮਿਲਿਆ?
ਇਕਤਾਲੀ ਸਾਲਾਂ ਤੋਂ ਸਿੱਖ ਕੌਮ ਅਜੇ ਤੱਕ ਇਨਸਾਫ ਦਾ ਇੰਤਜ਼ਾਰ ਕਰ ਰਹੀ ਹੈ। ਤਸਵੀਰਾਂ ਉਹ ਦਰਦ, ਉਹ ਹਾਲਾਤ, ਉਹ ਮੰਜ਼ਰ ਬਿਆਨ ਕਰ ਰਹੀਆਂ ਨੇ ਕਿਸ ਤਰ੍ਹਾਂ ਦੇ ਨਾਲ ਸਾਡੇ ਸਭ ਤੋਂ ਪ੍ਰਮੁੱਖ ਧਾਰਮਿਕ ਸਥਾਨ ਨੂੰ ਨਿਸ਼ਾਨਾ ਬਣਾਇਆ ਗਿਆ। ਤੋਂ ਇਹ ਤਸਵੀਰਾਂ ਦੇ ਰਾਹੀਂ ਉਹ ਸਾਰਾ ਦਰਦ ਬਿਆਨ ਕੀਤਾ ਗਿਆ, ਉਹ ਸਿੱਖ ਕੌਮ ਦੇ ਉਹ ਜ਼ਖਮ, ਸਿੱਖ ਕੌਮ ਦਾ ਉਹ ਦਰਦ ਜਿਹੜਾ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.